ਇੱਕ ਪਾਸੇ ਅਡਲਟ ਕੰਟੈਂਟ ਕ੍ਰੀਏਸ਼ਨ ਹੈ, ਇੱਕ ਪਾਸੇ ਕਤਲ ਹੈ ਤੇ ਉਹਦੀ ਜਸਟੀਫਿਕੇਸ਼ਨ ਹੈ ਤੇ ਉਹਦਾ ਵਿਰੋਧ ਹੈ।
ਇਹ ਅਡਲਟ ਜਿਹੜਾ ਤੁਸੀਂ ਕਿਹਾ ਵੀ ਕੰਟੈਂਟ ਕ੍ਰੀਏਟਰ, ਤੇ ਉਹ ਇੱਕ ਨਹੀਂ ਸੀ, ਉਹ ਆਖਰੀ ਨਹੀਂ ਸੀ। ਉਹ ਸਰਕਾਰ ਦਾ ਤਾਂ ਇੱਕ ਇੱਕ ਅਕਾਊਂਟ ਤੇ ਇੱਕ ਇੱਕ ਪੋਸਟ ਦੇ ਉੱਤੇ ਕੰਟਰੋਲ ਹੁੰਦਾ। ਤਾਂ ਲੱਗਦਾ ਹੈਗਾ ਵੀ ਸਰਕਾਰ ਚਾਹੁੰਦੀ ਆ ਵੀ ਇਹੋ ਜਿਹਾ ਜਿਹੜਾ ਕੰਟੈਂਟ ਹੈਗਾ ਉਹਨੂੰ ਫੈਲਣ ਦਿੱਤਾ ਜਾਵੇ ਤੇ ਕਿਸੇ ਦਿਸ਼ਾ ਵੱਲ ਨੂੰ ਇਹਨੂੰ ਲੈ ਕੇ ਜਾਇਆ ਜਾਵੇ।
ਤੇ ਤੁਹਾਨੂੰ ਲੱਗਦਾ ਕਿ ਇੱਕ ਲਾਪਰਵਾਹੀ ਸਰਕਾਰ ਦੇ ਲੈਵਲ ਤੇ ਹੈ?
ਨਹੀਂ, ਸਰਕਾਰ ਦੀ ਲਾਪਰਵਾਹੀ ਨਹੀਂ, ਸਰਕਾਰ ਦੀ ਸਾਜ਼ਿਸ਼ ਕਹਿ ਸਕਦੇ ਹਾਂ।
ਉਹਨਾਂ ਨੇ ਕਤਲ ਕੀਤਾ ਤੇ ਫਿਰ ਉਹਦੀ ਜ਼ਿੰਮੇਵਾਰੀ ਲਈ ਹੈ ਤੇ ਉਹਨੂੰ ਜਸਟੀਫਾਈ ਕੀਤਾ, ਉਹਦੀ ਬਹੁਤ ਸਾਰੀ ਸਪੋਰਟ ਵੀ ਹੋਈ ਹੈ, ਇਵਨ ਕਿ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਵੀ ਸਪੋਰਟ ਆ ਗਈ। ਤਾਂ ਤੁਸੀਂ ਕਿੱਦਾਂ ਦੇਖਦੇ ਹੋ ਫਿਰ ਇਸ ਸਾਰੀ ਗੱਲ ਨੂੰ?
ਕਿਸੇ ਤਰ੍ਹਾਂ ਵੀ ਯਾਨੀ ਕਿ ਨਾ ਤਾਂ 100% ਹੱਕ 'ਚ ਖੜਿਆ ਜਾ ਸਕਦਾ, ਨਾ 100% ਵਿਰੋਧ ਕੀਤਾ ਜਾ ਸਕਦਾ। ਇਹ ਡੂੰਘੇ ਵਿਸ਼ਲੇਸ਼ਣ ਦੀ ਵਜ੍ਹਾ ਹੋਣੀ ਚਾਹੀਦੀ ਹੈ ਵੀ ਅਜਿਹਾ ਕਿਉਂ ਹੋਇਆ, ਵੀ ਉਹਨੂੰ ਕਿਉਂ ਪ੍ਰਮੋਟ ਕੀਤਾ ਗਿਆ, ਕਿ ਕਿਸੇ ਬੰਦੇ ਨੂੰ ਇਸ ਹੱਦ ਤੱਕ ਜਾਣਾ ਪਿਆ ਵੀ ਉਹਦਾ ਉਸ ਕਰਕੇ ਜਿਹੜਾ ਕਤਲ ਕਰ ਦਿੱਤਾ। ਇਹ ਮੁਲਕ ਭਰ ਦੇ ਵਿੱਚ ਇਦਾਂ ਹੋਈ ਜਾਂਦਾ। ਕੋਈ ਕਹਿੰਦਾ ਇਹ ਗਾਂ ਲੈ ਕੇ ਜਾਂਦਾ ਸੀ, ਭੀੜ ਪੈ ਕੇ ਉਹਨੂੰ ਮਾਰ ਦਿੰਦੀ, ਉਹ ਉੱਥੇ ਕਿਉਂ ਨਹੀਂ ਵਿਰੋਧ ਹੁੰਦਾ? ਜੇ ਤੁਸੀਂ ਕਿਸੇ ਸਿਆਸੀ ਪਾਰਟੀ ਦੇ ਵਿਰੁੱਧ ਕੀਤੀਆਂ ਹੋਈਆਂ ਗੱਲਾਂ ਨੂੰ ਬਲੌਕ ਕਰ ਸਕਦੇ ਹੋ ਜਾਂ ਕੋਈ ਆਪਣੇ ਹੱਕ ਦੀ ਗੱਲ ਕਰਦਾ ਉਹਨੂੰ ਬਲੌਕ ਕਰਦੇ ਹੋ, ਤੇ ਇਹੋ ਜਿਹੇ ਗੰਦ ਨੂੰ ਕਿਉਂ ਨਹੀਂ ਬਲੌਕ ਕੀਤੇ?
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਗੱਲ ਕਰਾਂਗੇ ਅੰਮ੍ਰਿਤਪਾਲ ਮਹਿਰੋਂ ਦੇ ਬਾਰੇ। ਅੰਮ੍ਰਿਤਪਾਲ ਮਹਿਰੋਂ ਚਰਚਾ 'ਚ ਆਏ ਨੇ ਕੰਚਨ ਕੁਮਾਰੀ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ। ਇੱਕ ਲੜਕੀ ਸੀ ਜਿਹੜੀ ਕਿ ਸੋਸ਼ਲ ਮੀਡੀਆ ਤੇ ਅਡਲਟ ਕੰਟੈਂਟ ਕ੍ਰੀਏਟਰ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਉਹਨਾਂ ਦੀ ਮੌਤ ਹੋਈ ਹੈ। ਤੇ ਉਹ ਉਸ ਦੇ ਵਿੱਚ ਲੀਗਲ ਪੱਖ ਕੀ ਹੈ, ਸਿੱਖ ਸਿਧਾਂਤਕ ਪੱਖ ਕੀ ਹੈ, ਤੇ ਬਹੁਤ ਸਾਰੀਆਂ ਰਾਵਾਂ ਇਹਦੇ ਤੇ ਨੈਰੇਟਿਵ ਬਿਲਡਿੰਗ ਦਾ ਅਮਲ ਚੱਲ ਰਿਹਾ। ਕੁਝ ਲੋਕ ਇਹਦੇ ਹੱਕ 'ਚ ਨੇ, ਕੁਝ ਵਿਰੋਧ 'ਚ ਨੇ। ਕਾਨੂੰਨ ਕੀ ਕਹਿੰਦਾ? ਜੇ ਅਡਲਟ ਕੰਟੈਂਟ ਕ੍ਰੀਏਟ ਹੋ ਰਿਹਾ ਸੀ ਤਾਂ ਸਰਕਾਰ ਦਾ ਕੀ ਰੋਲ ਬਣਦਾ ਸੀ ਉਹਦੇ ਵਿੱਚ? ਤੇ ਇਸ ਤਰ੍ਹਾਂ ਜਿਹੜਾ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਜਿਹੜਾ ਅਮਲ ਹੈ, ਉਸ ਤੇ ਕੀ ਮਾਇਨੇ ਨੇ? ਸਿੱਖ ਰਵਾਇਤ ਕੀ ਕਹਿੰਦੀ ਹੈ? ਪੰਥ ਦੇ ਨਾਮ ਤੇ, ਸਿੱਖੀ ਦੇ ਨਾਮ ਤੇ ਇਸ ਕਿਸਮ ਦੀ ਜਿਹੜੀ ਕਤਲੋ ਗਾਰਤ ਹੈ, ਉਸ ਦਾ ਕੀ ਉਹਦਾ ਸਥਾਨ ਹੈ, ਉਹਦੀ ਕੀ ਪਲੇਸ ਹੈ ਤੇ ਲਾਅ ਆਫ the land ਕੀ ਹੈ? ਇਹ ਸਾਰੇ ਨੁਕਤੇ ਤੇ ਆਪਾਂ ਗੱਲ ਕਰਾਂਗੇ ਸਰਦਾਰ ਜਸਪਾਲ ਸਿੰਘ ਜੀ ਮੰਝਪੁਰ ਉਹਨਾਂ ਦੇ ਨਾਲ। ਆਪਣੇ ਨਾਲ ਬਿਰਾਜਮਾਨ ਨੇ ਉਹ। ਉਹਨਾਂ ਦਾ ਵਕਾਲਤ ਦਾ ਤਜਰਬਾ ਹੈ। ਵਕਾਲਤ ਦੇ ਵਿੱਚ ਉਹਨਾਂ ਨੇ ਬੰਦੀ ਸਿੰਘਾਂ ਦੇ ਜੋ ਮਾਮਲੇ ਰਹੇ ਨੇ ਸਾਰੇ, ਪਿਛਲੇ ਕਈ ਦੋ ਦਹਾਕਿਆਂ ਤੋਂ ਇਹ ਕੰਮ ਕਰ ਰਹੇ ਆ। ਆਪਾਂ ਉਹਨਾਂ ਤੋਂ ਸਾਰਾ ਪੁੱਛਦੇ ਹਾਂ ਕਿ ਇਹਨਾਂ ਕੋਲ ਫਿਰ ਕੇਸ ਜਿਹੜੇ ਹੁਣ ਵੀ ਜਿਹੜੇ ਲੋਕ ਫੜੇ ਗਏ ਨੇ ਇਸ ਕੇਸ ਦੇ ਵਿੱਚ, ਉਹ ਵੀ ਇਹਨਾਂ ਦੇ ਕਲਾਇੰਟ ਰਹਿ ਚੁੱਕੇ ਨੇ। ਆਪਾਂ ਇਹਨਾਂ ਤੋਂ ਸਾਰਾ ਪੁੱਛਦੇ ਹਾਂ ਕਿ ਇਸ ਸਾਰੇ ਮਸਲੇ ਤੇ ਇਹਨਾਂ ਦੀ ਕੀ ਰਾਏ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਕਿੱਦਾਂ ਤੁਸੀਂ ਜੀ, ਤੁਸੀਂ ਇੱਕ ਲਾਇਰ ਹੋ, ਅਸੀਂ ਤਾਂ ਇੱਕ ਆਮ ਬੰਦਾ ਹੈ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਪਣੇ ਆਪਣੇ ਕਮੈਂਟ ਦੇ ਰਿਹਾ, ਪਰ ਇੱਕ ਬੰਦਾ ਜਿਹੜਾ ਲਾਅ ਦਾ ਜਾਣਕਾਰ ਹੈ, ਤੁਸੀਂ ਰੋਜ਼ ਦੇ ਲੈਵਲ ਤੇ ਦੇਖਦੇ ਹੋ, ਜਦੋਂ ਦੋ ਘਟਨਾਵਾਂ ਨੇ, ਇੱਕ ਪਾਸੇ ਅਡਲਟ ਕੰਟੈਂਟ ਕ੍ਰੀਏਸ਼ਨ ਹੈ, ਇੱਕ ਪਾਸੇ ਕਤਲ ਹੈ ਤੇ ਉਹਦੀ ਜਸਟੀਫਿਕੇਸ਼ਨ ਹੈ ਤੇ ਉਹਦਾ ਵਿਰੋਧ ਹੈ, ਤੇ ਤੁਸੀਂ ਕਿੱਦਾਂ ਦੇਖਦੇ ਹੋ ਸਾਰੀ ਸਿਚੁਏਸ਼ਨ?
ਦੇਖੋ, ਦੋ ਗੱਲਾਂ ਹੈਗੀਆਂ। ਇੱਕ ਤਾਂ ਹੈਗਾ ਵੀ ਐਜ਼ ਪਰ ਜਿਵੇਂ ਤੁਸੀਂ ਗੱਲ ਕੀਤੀ ਵੀ ਲਾਅ ਆਫ ਲੈਂਡ ਕੀ ਕਹਿੰਦਾ ਹੈ। ਹਾਂਜੀ। ਦੂਸਰੀ ਹੈਗੀ ਆ ਸੋਸ਼ਲ ਜਿਹੜਾ ਸਾਡਾ ਸੈਟਅਪ ਹੈਗਾ, ਸਟਰਕਚਰ ਹੈਗਾ, ਸਿਧਾਂਤ ਹੈਗੇ ਆ ਜਾਂ ਧਾਰਮਿਕ ਸੋਸ਼ੋ ਰਿਲੀਜੀਅਸ ਜਿਹੜੇ ਕੋਈ ਗੱਲਾਂ ਹੈਗੀਆਂ, ਉਹ ਹੈਗੀਆਂ, ਮੋਰੈਲਿਟੀ ਦੀਆਂ ਕੁਝ ਗੱਲਾਂ ਹੈਗੀਆਂ। ਸੋ ਜੇ ਤੁਸੀਂ ਉਹਨੂੰ ਵੈਸੇ ਦੇਖੋ ਵੀ ਇੱਕ ਅਡਲਟ ਜਿਹੜਾ ਤੁਸੀਂ ਕਿਹਾ ਵੀ ਕੰਟੈਂਟ ਕ੍ਰੀਏਟਰ, ਤੇ ਉਹ ਇੱਕ ਨਹੀਂ ਸੀ, ਉਹ ਆਖਰੀ ਨਹੀਂ ਸੀ, ਹਨਾ। ਸੋ ਉਹ ਵਰਲਡ ਦੇ ਵਿੱਚ ਬਹੁਤ ਵਾਸਟ ਲੈਵਲ ਦੇ ਉੱਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਕਿ ਸੱਚੀ ਮੈਂ ਪਰਸਨਲੀ ਦੱਸਾਂ, ਮੈਨੂੰ ਨਹੀਂ ਪਤਾ ਇਹੋ ਜਿਹੀ ਕੋਈ ਚੱਲ ਰਿਹਾ ਸੀਗਾ, ਕਿਉਂਕਿ ਹਰੇਕ ਦਾ ਆਪੋ ਆਪਣਾ ਫੀਲਡ ਹੁੰਦਾ ਤੇ ਆਪਣੇ ਕੰਮਾਂ 'ਚ, ਅਦਾਲਤਾਂ 'ਚ ਰੁੱਝੇ ਹੋਏ।
ਟੇਸਟ ਠੀਕ ਹੈ ਜੀ।
ਮੈਨੂੰ ਇਹ ਕਤਲ ਤੋਂ ਬਾਅਦ ਪਤਾ ਲੱਗਿਆ ਵੀ ਕੋਈ ਇਹੋ ਜਿਹੀਆਂ ਵੀ ਇਹ ਕੁੜੀਆਂ ਹੈਗੀਆਂ ਜਿਹੜੀਆਂ ਇਦਾਂ ਪੰਜਾਬ ਦੇ ਵਿੱਚ ਯਾਨੀ ਕਿ ਕ੍ਰੀਏਟ ਕਰਕੇ ਤੇ ਫਿਰ ਉਹਨਾਂ ਦੇ ਲੱਖਾਂ ਦੇ ਵਿੱਚ ਜਿਹੜੇ ਫੋਲੋਅਰ ਹੈਗੇ ਆ। ਸੋ ਪਹਿਲੀ ਗੱਲ ਤਾਂ ਆ ਜਾਂਦੀ ਹੈ ਵੀ ਜਿਹੜਾ ਲਾਅ ਆਫ the land ਹੈਗਾ, ਜਿਹੜਾ ਕੋਈ ਇਹੋ ਜਿਹੀ ਹੈਗੀ ਆ ਕਾਰਵਾਈ ਵੀ ਜੇ ਕੋਈ ਪਾਉਂਦਾ ਹੈਗਾ, ਸੋ ਉਹ ਵੀ ਕਾਨੂੰਨ ਦੇ ਦਾਇਰੇ 'ਚ ਹੁੰਦੀਆਂ ਹੁੰਦੀਆਂ। ਜਦੋਂ ਕੋਈ ਮਾੜੀ ਜਿਹੀ ਕੋਈ ਗੱਲ ਕਰਦਾ, ਭੜਕਾਊ ਕਹਿ ਲਓ ਕਰ ਦਿੰਦਾ, ਤਾਂ ਫਿਰ ਉਹ ਉਹਦੇ ਵਿੱਚ ਉਹਦਾ ਕੰਟੈਂਟ ਬੰਦ ਕਰਦੇ ਆ। ਅਸੀਂ ਬਹੁਤ ਸਾਰੇ ਦੇਖੇ, ਬਹੁਤ ਸਾਰੇ ਮੀਡੀਆ ਚੈਨਲਜ਼, ਪਰਸਨਲ ਅਕਾਊਂਟ ਬੰਦਿਆਂ ਦੇ, ਤੇ ਬਹੁਤ ਸਾਰੇ ਜਿਹੜੇ ਆ ਉਹ ਬੰਦ ਕੀਤੇ ਗਏ। ਪਿੱਛੇ ਹੁਣ ਸਾਲ ਪਹਿਲਾਂ ਜਾਂ 2 ਸਾਲ ਪਹਿਲਾਂ ਜਦੋਂ ਕ੍ਰੈਕਡਾਊਨ ਹੋਇਆ ਸੀਗਾ, ਉਦੋਂ ਲੋਕਾਂ ਦੇ, ਮੇਰਾ ਵੀ ਅਕਾਊਂਟ ਦੋ ਤਿੰਨ ਵਾਰ ਬੰਦ ਹੋ ਗਿਆ, ਕਦੀ ਚੱਲ ਪਿਆ। ਮੇਰਾ ਅਜੇ ਵੀ ਇੰਡੀਆ ਦੇ ਵਿੱਚ ਬੰਦ ਹੈਗਾ। ਸੋ ਸਰਕਾਰ ਦਾ ਤਾਂ ਇੱਕ ਇੱਕ ਅਕਾਊਂਟ ਤੇ ਇੱਕ ਇੱਕ ਪੋਸਟ ਦੇ ਉੱਤੇ ਕੰਟਰੋਲ ਹੁੰਦਾ। ਸੋ ਪਰ ਇਹੋ ਜਿਹੇ ਕੇਸਾਂ ਦੇ ਵਿੱਚ ਜਿੱਥੇ ਹੁਣ ਲੰਮਾ ਸਮਾਂ ਲੱਖਾਂ ਲੋਕ ਦੇਖ ਰਹੇ ਹੈਗੇ ਆ ਤੇ ਉਹਨੂੰ ਨਹੀਂ ਸਰਕਾਰ ਕੰਟਰੋਲ ਕਰ ਰਹੀ, ਤਾਂ ਲੱਗਦਾ ਹੈਗਾ ਵੀ ਸਰਕਾਰ ਚਾਹੁੰਦੀ ਆ ਵੀ ਇਹੋ ਜਿਹਾ ਜਿਹੜਾ ਕੰਟੈਂਟ ਹੈਗਾ ਉਹਨੂੰ ਫੈਲਣ ਦਿੱਤਾ ਜਾਵੇ ਤੇ ਕਿਸੇ ਦਿਸ਼ਾ ਵੱਲ ਨੂੰ ਇਹਨੂੰ ਲੈ ਕੇ ਜਾਇਆ ਜਾਵੇ।
ਤੇ ਤੁਹਾਨੂੰ ਲੱਗਦਾ ਕਿ ਇੱਕ ਲਾਪਰਵਾਹੀ ਸਰਕਾਰ ਦੇ ਲੈਵਲ ਤੇ ਹੈ?
ਨਹੀਂ, ਸਰਕਾਰ ਦੀ ਲਾਪਰਵਾਹੀ ਨਹੀਂ, ਸਰਕਾਰ ਦੀ ਸਾਜ਼ਿਸ਼ ਕਹਿ ਸਕਦੇ ਹਾਂ ਵੀ ਸਰਕਾਰ ਚਾਹੁੰਦੀ ਆ ਵੀ ਨੌਜਵਾਨਾਂ ਨੂੰ ਜਿਹੜਾ ਇਸ ਪਾਸੇ ਲਾਇਆ ਜਾਵੇ। ਦੂਜੇ ਪਾਸੇ ਸਰਕਾਰ ਵਰਤਦੀ ਵੀ ਇਹੋ ਜਿਹੇ ਜਿਹੜੇ ਕੰਟੈਂਟ ਕ੍ਰੀਏਟਰ ਹੈਗੇ ਆ, ਜਿਨ੍ਹਾਂ ਦੇ ਲੱਖਾਂ ਦੇ ਵਿੱਚ ਫੋਲੋਅਰ ਆ, ਫਿਰ ਉਹਨਾਂ ਨੂੰ ਵਰਤਿਆ ਵੀ ਜਾਂਦਾ। ਉਹ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਮੰਨ ਲਓ ਸਰਕਾਰ ਦੀ ਜਾਂ ਕਿਸੇ ਖਾਸ ਵਿਚਾਰਧਾਰਾ ਦੀ ਸਪੋਰਟ ਕਰਦੇ ਆ, ਤਾਂ ਉਹ ਇੰਨੇ ਫੋਲੋਅਰਸ ਦੇ ਵਿੱਚ ਗੱਲ ਜਾਂਦੀ ਹੈਗੀ ਹੈ। ਜਿਵੇਂ ਤੁਸੀਂ ਕਹਿ ਲਓ ਕਿਸਾਨ ਅੰਦੋਲਨ ਦੇ ਵਿੱਚ ਵੀ ਕਿਸੇ ਕੰਟੈਂਟ ਕ੍ਰੀਏਟਰ ਨੇ, ਮੈਂ ਇਸ ਤਰ੍ਹਾਂ ਦੇ ਕੰਟੈਂਟ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਜਿਹੜਾ ਫੋਲੋ, ਜਿਹਦੇ ਲੱਖਾਂ ਮਿਲੀਅਨ ਦੇ ਵਿੱਚ ਫੋਲੋਅਰ ਸੀ, ਜੇ ਉਹ ਕੋਈ ਗੱਲ ਕਹਿੰਦਾ ਤੇ ਉਸ ਗੱਲ ਦਾ ਮਤਲਬ ਹੁੰਦਾ। ਸੋ ਸਰਕਾਰ ਨੂੰ ਪਤਾ ਵੀ ਸਮਾਜ ਦਾ ਇੱਕ ਵੱਡਾ ਹਿੱਸਾ ਹੈਗਾ ਜਿਹੜਾ ਇਹੋ ਜਿਹੇ ਕੰਟੈਂਟ ਨੂੰ ਫੋਲੋ ਕਰਦਾ ਹੈਗਾ। ਸੋ ਉਹ ਵੇਟ ਕਰਦੇ ਹੁੰਦੇ ਆ ਵੀ ਕਿਤੇ ਇਹਦੀ ਅਸੀਂ ਆਪਣੇ ਹੱਕ ਦੇ ਵਿੱਚ ਜਾਂ ਕਿਸੇ ਖਾਸ ਵਿਚਾਰਧਾਰਾ ਦੇ ਹੱਕ ਦੇ ਵਿੱਚ ਕੋਈ ਹੈਸ਼ਟੈਗ ਹੀ ਪਾ ਤਾ ਇਹੋ ਜਿਹੇ ਕੰਟੈਂਟ ਵਾਲੇ ਨੇ ਸਰਕਾਰ ਦੇ ਪੱਖ ਦੇ ਵਿੱਚ, ਤਾਂ ਫਿਰ ਉਹ ਬਹੁਤ ਦੂਰ ਤੱਕ ਗੱਲ ਚਲੀ ਜਾਂਦੀ, ਕਿਉਂਕਿ ਜਿਹੜੀ ਲੜਾਈ ਹੁਣ ਸਿੱਧੀ ਨੈਕ ਟੂ ਨੈਕ ਨਾਲੋਂ ਜਿਹੜੀ ਡਿਜੀਟਲ ਜਿਹੜੀ ਲੜਾਈ ਆ, ਉਹ ਵੀ ਇੱਕ ਵੱਡਾ ਖਿੱਤਾ ਹੈਗਾ ਇਹ ਸਰਕਾਰਾਂ ਦਾ ਵੀ, ਲੋਕਾਂ ਦਾ ਵੀ। ਤੇ ਆਪਣੀ ਜਿਹੜੇ ਕਿਸੇ ਨੈਰੇਟਿਵ ਨੂੰ ਚਲਾਉਣ ਦਾ, ਕਿਸੇ ਨੈਰੇਟਿਵ ਨੂੰ ਟੈਕਲ ਕਰਨ ਦਾ, ਰੋਕਣ ਦਾ, ਉਹਦੇ ਵਿੱਚ ਫਿਰ ਇਹੋ ਜਿਹੇ ਜਿਹੜੇ ਕੰਟੈਂਟ ਕ੍ਰੀਏਟਰ ਹੈਗੇ ਆ, ਕਿਤੇ ਨਾ ਕਿਤੇ ਉਹ ਸਰਕਾਰ ਦੇ ਪੱਖ ਦੇ ਵਿੱਚ ਹੀ ਭੁਗਤ ਜਾਂਦੇ ਆ।
ਤੇ ਜਿਹੜਾ ਹੁਣ ਅਗਲਾ ਅਮਲ ਕੀਤਾ ਗਿਆ ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਵੱਲੋਂ, ਆਪਣੇ ਆਪ ਨੂੰ ਸਿੱਖ ਐਕਟਿਵਿਸਟ ਦੱਸਦੇ ਨੇ, ਤਾਂ ਉਹਨਾਂ ਨੇ ਆਪਣੇ ਲੈਵਲ ਤੇ ਪਹਿਲਾਂ ਵੀ ਉਹਨਾਂ ਦੀਆਂ ਇਦਾਂ ਦੀਆਂ ਕਈਆਂ ਰਹੀਆਂ ਨੇ ਕਾਰਵਾਈਆਂ, ਹੁਣ ਉਹਨਾਂ ਨੇ ਕਤਲ ਕੀਤਾ ਤੇ ਫਿਰ ਉਹਦੀ ਜ਼ਿੰਮੇਵਾਰੀ ਲਈ ਹੈ ਤੇ ਉਹਨੂੰ ਜਸਟੀਫਾਈ ਕੀਤਾ। ਉਹਦੀ ਬਹੁਤ ਸਾਰੀ ਸਪੋਰਟ ਵੀ ਹੋਈ ਹੈ, ਇਵਨ ਕਿ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਵੀ ਸਪੋਰਟ ਆ ਗਈ। ਤਾਂ ਤੁਸੀਂ ਕਿੱਦਾਂ ਦੇਖਦੇ ਹੋ ਫਿਰ ਇਸ ਸਾਰੀ ਗੱਲ ਨੂੰ?
ਦੇਖੋ, ਇਹਦੇ 'ਚ ਇਹ ਕਿਸੇ ਤਰ੍ਹਾਂ ਵੀ ਯਾਨੀ ਕਿ ਨਾ ਤਾਂ 100% ਹੱਕ 'ਚ ਖੜਿਆ ਜਾ ਸਕਦਾ, ਨਾ 100% ਵਿਰੋਧ ਕੀਤਾ ਜਾ ਸਕਦਾ, ਕਿਉਂਕਿ ਕਿਸੇ ਐਕਸ਼ਨ ਦੇ ਰਿਐਕਸ਼ਨ ਦੇ ਵਿੱਚ ਜਦੋਂ ਕੋਈ ਗੱਲ ਹੁੰਦੀ ਆ ਤੇ ਹਰੇਕ ਉਹ ਰਿਐਕਸ਼ਨ ਕਰਨ ਵਾਲੇ ਦਾ ਆਪਣੀ ਜਸਟੀਫਿਕੇਸ਼ਨ ਹੁੰਦੀ ਹੈ। ਜਾਂ ਤਾਂ ਕੋਈ ਗੁਰੂ ਖਾਲਸਾ ਪੰਥ ਦਾ ਜਿੰਨਾ ਚਿਰ ਤੱਕ ਕੋਈ ਸਾਂਝਾ ਸੈਂਟਰਲ ਪੁਆਇੰਟ ਨਹੀਂ ਹੈਗਾ, ਜਿਹੜਾ ਕਿ ਅਕਾਲ ਤਖਤ ਸੀ, ਜਿੱਥੋਂ ਸਾਰੀਆਂ ਇਹਨਾਂ ਗੱਲਾਂ ਨੂੰ ਰੋਕਣ ਵਾਸਤੇ ਆਦੇਸ਼ ਨਿਰਦੇਸ਼ ਜਾਰੀ ਹੋਣੇ ਸੀ, ਉਹ ਨਹੀਂ ਹੈਗਾ। ਇਸ ਕਰਕੇ ਛੋਟੇ ਛੋਟੇ ਜਥੇ ਜਾਂ ਛੋਟੇ ਛੋਟੇ ਇੰਡੀਵਿਜੂਅਲ ਆਪਣੇ ਤੌਰ ਦੇ ਉੱਤੇ ਜਿਵੇਂ ਉਹਨਾਂ ਨੂੰ ਲੱਗਦਾ, ਉਹ ਆਪਣੇ ਤੌਰ ਦੇ ਉੱਤੇ ਵੀ ਜਾਂ ਕਿਸੇ ਦੇ ਕਹਿਣ ਦੇ ਉੱਤੇ ਵੀ ਜਾਂ ਉਹਨਾਂ ਦੀ ਜੋ ਆਪਣੀ ਜੇ ਉਹਨਾਂ ਦਾ ਵਰਕ ਆਫ ਸਫੀਅਰ ਹੈਗਾ, ਉਹਦੇ 'ਚ ਉਹਨਾਂ ਨੂੰ ਕਿਵੇਂ ਲੱਗਦਾ, ਉਹਦੇ ਹਿਸਾਬ ਨਾਲ ਉਹ ਐਕਟ ਕਰਦੇ ਆ। ਸੋ ਇਹ ਵੀ ਉਸ ਤਰ੍ਹਾਂ ਹੀ ਐਕਟ ਆ ਵੀ ਕਈ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ, ਮੇਰੇ ਵਰਗੇ ਨੂੰ ਪਤਾ ਨਹੀਂ ਵੀ ਇਹੋ ਜਿਹਾ ਕੋਈ ਕੰਟੈਂਟ ਵੀ ਆ ਰਿਹਾ, ਕਦੀ ਆਇਆ ਹੀ ਨਹੀਂ। ਕਤਲ ਤੋਂ ਬਾਅਦ ਪਤਾ ਲੱਗਿਆ ਵੀ ਹਾਂ, ਇਹੋ ਜਿਹਾ ਵੀ ਕੁਝ ਚੱਲਦਾ ਹੈਗਾ ਸਮਾਜ ਦੇ ਵਿੱਚ, ਹਨਾ, ਸਾਡੀ ਉਹੋ ਜਿਹਾ ਘੇਰਾ ਹੀ ਹੈ ਨਹੀਂ ਕੰਮ ਦਾ। ਤੇ ਜਿਹੜਾ ਕਰ ਰਿਹਾ ਸੀ ਉਹ ਉਹਨੂੰ ਬਹੁਤ ਜ਼ਿਆਦਾ ਫੀਲ ਕਰਦਾ ਸੀ ਵੀ ਕੀ ਹੋਈ ਜਾਂਦਾ, ਨਹੀਂ ਸੀ ਹੋਣਾ ਚਾਹੀਦਾ। ਸੋ ਉਹ ਤਾਂ ਇੰਡੀਵਿਜੂਅਲ ਆਪਣੀ ਕਰ ਗਿਆ ਤੇ ਜਿਹੜੇ ਉਸ ਤਰ੍ਹਾਂ ਦੇ ਇੰਡੀਵਿਜੂਅਲ ਸੋਚਦੇ ਵੀ ਇਦਾਂ ਨਹੀਂ ਹੋਣਾ ਚਾਹੀਦਾ, ਸੋ ਉਹਦੇ ਹੱਕ ਦੇ ਵਿੱਚ ਆ ਗਏ, ਜਿਹੜੇ ਚਾਹੁੰਦੇ ਹੋਣਾ ਚਾਹੀਦਾ ਉਹਦੇ ਵਿਰੋਧ ਦੇ ਵਿੱਚ ਚਲੇ ਗਏ। ਪਰ ਇਹ ਡੂੰਘੇ ਵਿਸ਼ਲੇਸ਼ਣ ਦੀ ਵਜ੍ਹਾ ਹੋਣੀ ਚਾਹੀਦੀ ਹੈ ਵੀ ਅਜਿਹਾ ਕਿਉਂ ਹੋਇਆ, ਵੀ ਉਹਨੂੰ ਕਿਉਂ ਪ੍ਰਮੋਟ ਕੀਤਾ ਗਿਆ, ਕਿ ਕਿਸੇ ਬੰਦੇ ਨੂੰ ਇਸ ਹੱਦ ਤੱਕ ਜਾਣਾ ਪਿਆ ਵੀ ਉਹਦਾ ਉਸ ਕਰਕੇ ਜਿਹੜਾ ਕਤਲ ਕਰ ਦਿੱਤਾ।
ਕਤਲ ਹੋਇਆ। ਪਰ ਉਹਦੇ ਵਿੱਚ ਜਿਹੜਾ ਵਿਰੋਧ ਆ ਰਿਹਾ ਜਿਹੜੇ ਸੈਕਸ਼ਨ ਦੇ ਵੱਲੋਂ, ਉਹ ਕਹਿ ਰਹੇ ਨੇ ਕਿ ਇਸ ਕਿਸਮ ਦੀ ਜਿਹੜੀ ਮੋਰਲ ਪੁਲਿਸਿੰਗ ਹੈ ਕਿ ਜਿਹੜਾ ਇਸ ਢੰਗ ਦੇ ਨਾਲ ਕਿਸੇ ਨੂੰ ਮਾਰ ਹੀ ਦੇਣਾ, ਵੀ ਇਹਦਾ ਹੱਕ ਇੰਡੀਵਿਜੂਅਲਸ ਨੂੰ ਨਹੀਂ ਹੈਗਾ।
ਦੇਖੋ, ਉਹਦੇ 'ਚ ਹੁਣ ਜੇ ਤੁਸੀਂ ਦੇਖੋ, ਇਹ ਮੁਲਕ ਭਰ ਦੇ ਵਿੱਚ ਇਦਾਂ ਹੋਈ ਜਾਂਦਾ। ਕੋਈ ਕਹਿੰਦਾ ਇਹ ਗਾਂ ਲਈ ਕੇ ਜਾਂਦਾ ਸੀ, ਭੀੜ ਪੈ ਕੇ ਉਹਨੂੰ ਮਾਰ ਦਿੰਦੀ, ਉਹ ਉੱਥੇ ਕਿਉਂ ਨਹੀਂ ਵਿਰੋਧ ਹੁੰਦਾ? ਸੋ ਇਹ ਆ ਵੀ ਪਿਕ ਐਂਡ ਚੂਜ਼ ਨਹੀਂ ਹੋ ਸਕਦਾ। ਸੋਸਾਇਟੀ ਜਿਹੜੀ ਹੁੰਦੀ ਆ, ਉਹ ਇਸ ਤਰ੍ਹਾਂ ਹੀ ਰਿਐਕਟ ਕਰਦੀ ਆ ਵੀ ਜੇ ਕਿਸੇ ਸਿੱਖ ਨੌਜਵਾਨ ਦੇ ਪੈ ਗਏ, ਕਈ ਥਾਂ ਤੇ ਘਟਨਾਵਾਂ ਹੋ ਗਈਆਂ, ਮੁਕਤਸਰ ਸਾਹਿਬ ਹੋਈ, ਉੱਥੇ ਹੋਈ, ਉਹ ਸਾਰੇ ਪੈ ਗਏ, ਕੁਝ ਉਹਨੂੰ ਜਸਟੀਫਾਈ ਕਰ ਰਹੇ ਆ ਵੀ ਨਹੀਂ, ਉਹਨੂੰ ਸ਼ਿਵ ਸੈਨਾ ਦੇ ਆਗੂ ਨੇ ਸਹੀ ਕੀਤਾ ਜੀ, ਉਹਨੇ ਅੱਗੇ ਆ ਕੇ ਉਹਨੂੰ ਧਰਨਾ ਨਹੀਂ ਦੇਣ ਦਿੰਦਾ ਸੀ, ਉਹ ਵਿਰੋਧ ਸੀ। ਸੋ ਉਹ ਲੋਕ ਦੂਜੇ ਪਾਸੇ ਵਿਰੋਧ ਹੋ ਜਾਣਗੇ। ਸੋ ਉਹਨਾਂ ਦੇ ਵਿਰੋਧ ਕਰਨ ਦਾ ਜਾਂ ਹੱਕ ਵਿੱਚ ਹੋਣ ਦਾ ਕਈ ਵਾਰੀ ਵਜ੍ਹਾ ਇਹ ਉਹ ਨਹੀਂ ਹੁੰਦੀ, ਰੀਜ਼ਨਿੰਗ ਨਹੀਂ ਹੁੰਦੀ ਉਹਦੇ ਪਿੱਛੇ। ਉਹਦੀ ਹੁੰਦੀ ਵੀ ਉੱਧਰ ਹੱਕ 'ਚ ਕੌਣ ਆ ਤਾਂ ਅਸੀਂ ਵਿਰੋਧ 'ਚ ਆ, ਮੁੱਦਾ ਕੋਈ ਹੋਵੇ। ਵਿਰੋਧ 'ਚ ਕੌਣ ਆ ਤਾਂ ਅਸੀਂ ਹੱਕ 'ਚ ਆ, ਮੁੱਦਾ ਕੋਈ ਹੋਵੇ।
ਤਾਂ ਜਿਵੇਂ ਤੁਸੀਂ ਬੜਾ ਵਧੀਆ ਪੁਆਇੰਟ ਚੱਕਿਆ, ਮੁਕਤਸਰ ਵਾਲੀ ਜਿਹੜੀ ਘਟਨਾ ਹੈਗੀ ਹੈ, ਇਹ ਸਾਰੇ ਰਾਮ ਰੌਲੇ ਦੇ ਵਿੱਚ ਉਹਦੀ ਕੋਈ ਡਿਸਕਸ਼ਨ ਨਹੀਂ ਹੈ।
ਜੋ ਉੱਥੇ ਸਿੱਖ ਨੌਜਵਾਨ ਦੇ ਨਾਲ ਸ਼ਿਵ ਸੈਨਾ ਦੇ ਜਿਹੜੇ ਕਾਰਕੁਨ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਪੱਤਰਕਾਰਾਂ ਦੇ ਉੱਤੇ ਵੀ ਛਾਪਾ ਪਿਆ ਜਿਨ੍ਹਾਂ ਨੇ ਚੱਕਿਆ, ਹਨਾ? ਤਾਂ ਇਹਦਾ ਕੀ ਪੱਖ ਤੁਸੀਂ ਦੇਖਦੇ ਹੋ ਫਿਰ? ਇਸ ਮਸਲੇ ਤੇ ਕੋਈ ਚਰਚਾ ਕਿਉਂ ਨਹੀਂ?
ਦੇਖੋ, ਇਹਦੇ ਉੱਤੇ ਦੇਖੋ, ਚਰਚਾ ਲਈ ਤਾਂ ਬਹੁਤ ਵੱਡੇ ਮੁੱਦੇ ਹੈਗੇ ਆ। ਚਰਚਾ ਤਾਂ ਸਿੱਖਾਂ ਦਾ ਗੁਰੂ ਗਿਆਨ ਆ ਤੇ ਵਰਲਡ ਲੈਵਲ ਦੇ ਉੱਤੇ ਰਾਜਨੀਤੀ ਦੀ ਚਰਚਾ ਸਿੱਖਾਂ 'ਚ ਬਹੁਤ ਛੋਟੇ ਜਿਹੇ ਹਿੱਸੇ 'ਚ ਹੋ ਰਹੀ ਆ। ਈਰਾਨ ਤੇ ਇਜ਼ਰਾਈਲ ਦੀ ਵਾਰ ਦਾ ਕੀ ਫਰਕ ਪੈਣਾ ਸਿੱਖਾਂ ਤੇ, ਇਹਦੀ ਕਿਤੇ ਚਰਚਾ ਨਹੀਂ ਹੋ ਰਹੀ ਜਿਹੜੀ ਕਿ ਹੋਣੀ ਚਾਹੀਦੀ। ਯੂਕਰੇਨ ਰਸ਼ੀਆ ਚੱਲ ਰਿਹਾ, ਚਾਈਨਾ ਕਿਵੇਂ ਬਿਹੇਵ ਕਰ ਰਿਹਾ, ਹਨਾ, ਅਮਰੀਕਾ ਟਰੰਪ ਕਿਵੇਂ ਇਹ ਉਂਗਲ ਲਾ ਕੇ, ਚੁਆਤੀ ਲਾ ਕੇ ਕੰਧ ਤੇ ਜਾ ਰਿਹਾ, ਜਾਂ G7 ਦੇ ਵਿੱਚ ਮੋਦੀ ਦਾ ਕੀ ਹੋਊਗਾ। ਉੱਥੇ ਕੈਲਗਰੀ ਦੇ ਵਿੱਚ ਦੇਖੋ ਤੁਸੀਂ ਕਿੰਨਾ ਵੱਡਾ ਇੱਕ ਮਾਰਚ ਜਿਹੜਾ ਹੈਗਾ ਉੱਥੇ ਸੰਗਤ, ਉੱਥੋਂ ਦੀ ਕੈਨੇਡਾ ਦੀ ਸੰਗਤ ਨੇ ਕੱਢਿਆ, ਉਹ ਚਰਚਾ 'ਚ ਹੀ ਹੈ ਨਹੀਂਗਾ। ਇਹ ਇਸ਼ੂ ਜਿਹੜਾ ਇਹ ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਚਟਪਟੇ ਵਾਲੀ ਜਿਹੜੀ ਗੱਲ ਆ ਉਹ ਜ਼ਿਆਦਾ ਚੱਲਦੀ ਆ। ਸੋ ਜਿਹਨੇ ਜਿਹਨੇ ਨਹੀਂ ਵੀ ਦੇਖਿਆ ਕੰਟੈਂਟ, ਉਹ ਕੱਢ ਕੱਢ ਕੇ ਹੁਣ ਉਹ ਕੰਟੈਂਟ ਪਾ ਦੇ ਵੀ ਦੇਖੋ ਜੀ ਇਹ ਇਦਾਂ ਕਰਦੀ ਸੀ, ਜਾਂ ਉਹ ਸਹੀ ਹੋ ਗਿਆ ਜਾਂ ਗਲਤ ਹੋ ਗਿਆ, ਉਹਦੇ ਤੇ ਚੱਲ ਰਹੀ ਹੈ। ਸੋ ਜਿਹੜੇ ਸੁਹਿਰਦ ਤੇ ਗੰਭੀਰ ਮੁੱਦਿਆਂ ਦੇ ਉੱਤੇ ਚਰਚਾ ਹੋਈ ਨਹੀਂ, ਜਿਵੇਂ ਤੁਸੀਂ ਕਿਹਾ ਵੀ ਮੁਕਤਸਰ ਠੀਕ ਆ, ਲੋਕਲ ਲੈਵਲ ਦੇ ਉੱਤੇ ਉਹ ਹੋਣਾ ਚਾਹੀਦਾ ਸੀ, ਨਹੀਂ ਹੋ ਰਿਹਾ। ਤੇ ਇਹ ਜਿਹੜੀ ਮਸਾਲੇਦਾਰ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲਦੀਆਂ ਤੇ ਉਹ ਥੋੜਾ ਦਿਨ ਰਹਿਣਗੀਆਂ। ਤੇ ਜੋ ਮਹਿਰੋਂ ਜਾਂ ਉਹਨਾਂ ਦੇ ਨਾਲ ਦੇ ਬੰਦਿਆਂ ਦੇ ਕੇਸ ਪੈ ਗਿਆ, ਉਹ ਤਾਂ ਕਾਨੂੰਨ ਮੁਤਾਬਕ ਚੱਲੂਗਾ ਹੀ। ਜੋ ਹੈਗਾ 302 ਦਾ ਕੇਸ ਹੋ ਗਿਆ, 120 ਵੀ ਹੋ ਗਈ, ਉਹ ਚ CCTV footage ਹੈਗੀ ਆ, ਉਹਦੇ ਚ ਹੋਰ ਗੱਲਾਂ ਜਿਹੜੀਆਂ ਜੋ ਚਲਾਨ ਦੇ ਵਿੱਚ ਆਊਗਾ, ਕੀ ਗਵਾਹੀ ਹੈਗੀ, ਕੋਈ ਮੌਕੇ ਦਾ ਗਵਾਹ ਬਣਦਾ ਨਹੀਂ ਬਣਦਾ, ਉਹ ਤਾਂ ਐਜ਼ ਪਰ ਕਾਨੂੰਨ ਚੱਲੂਗਾ ਹੀ।
ਤੇ ਉਹ ਮੌਕੇ ਤੇ ਤਾਂ ਹੈ ਨਹੀਂ ਸੀਗੇ ਵੈਸੇ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਤਾਂ ਕਾਨੂੰਨੀ ਤੌਰ ਤੇ ਉਹਨਾਂ ਦਾ ਕੀ ਕੇਸ ਬਣਦਾ ਜੀ?
ਦੇਖੋ, ਕਾਨੂੰਨੀ ਤੌਰ ਦੇ ਉੱਤੇ ਜਿਹੜੀਆਂ ਜ਼ਿੰਮੇਵਾਰੀਆਂ ਹੈਗੀਆਂ, ਇਹਦਾ ਤਾਂ ਕੋਈ ਮਤਲਬ ਨਹੀਂ ਨਾ। ਉਹ ਕਿਹੜਾ ਕੋਈ ਕਨਫੈਸ ਮੈਜਿਸਟ੍ਰੇਟ ਕੋਲ ਕੀਤਾ ਹੈਗਾ। ਮੀਡੀਆ ਦੇ ਵਿੱਚ ਕੀ ਗੱਲਾਂ ਆਈਆਂ, ਉਹਨਾਂ ਗੱਲਾਂ ਦਾ ਵੀ ਕੋਈ ਮਤਲਬ ਨਹੀਂ ਆ। ਨਾ ਕੋਈ ਪਾਰਟ ਜਾਂ ਤਾਂ ਮੀਡੀਆ ਦਾ ਕੋਈ ਗਵਾਹ ਬਣੂਗਾ ਜਿਹਨੇ ਕੋਈ ਜ਼ਿੰਮੇਵਾਰੀ ਲਈ ਆ। ਜਿਹੜੇ ਦੋ ਨੌਜਵਾਨ ਫੜੇ, ਜਸਪ੍ਰੀਤ ਤੇ ਨਿਮਰਤਜੀਤ, ਉਹਨਾਂ ਨੇ ਤਾਂ ਕੋਈ ਜ਼ਿੰਮੇਵਾਰੀ ਨਹੀਂ ਲਈ। ਪੁਲਿਸ ਕੋ ਕੀਤੇ ਕਨਫੈਸ਼ਨ ਦੀ ਕੋਈ ਵੈਲਿਊ ਨਹੀਂ, ਜੋ ਮਰਜ਼ੀ ਉਹ ਲਿਖੀ ਫਿਰਨ। ਹਾਂ, ਟਾਡਾ ਦੇ ਵਿੱਚ ਹੁੰਦੀ ਸੀ ਵੀ DSP ਕੋ ਕੀਤਾ ਕਨਫੈਸ਼ਨ ਮੰਨਣਯੋਗ ਹੈਗਾ। ਆਮ ਪੁਲਿਸ ਕੋ ਕੀਤਾ ਹੋਇਆ ਜਿਹੜਾ ਹਿੱਟ ਕਰਦਾ 25 ਐਵੀਡੈਂਸ ਐਕਟ ਦਾ, ਸੋ ਉਹਦਾ ਕੋਈ ਮਤਲਬ ਨਹੀਂ ਹੈਗਾ। ਉਹ 4 ਦਿਨ ਦੀ ਚਰਚਾ ਹੈਗੀ ਹੈ। ਮੇਨ ਤਾਂ ਚਾਰਜ ਸ਼ੀਟ ਕੀ ਫਾਈਲ ਕਰੂਗੀ, ਉਹ ਚ ਕੀ ਐਵੀਡੈਂਸ ਔਨ ਰਿਕਾਰਡ ਆਉਂਦਾ ਹੈਗਾ, ਜਾਂ ਮੌਕੇ ਦੀ ਕੋਈ ਗਵਾਹੀ ਹੁੰਦੀ ਆ, ਜਾਂ ਸ਼ੱਕ ਦੇ ਬਿਨਾਹ ਦੇ ਉੱਤੇ ਉਹ ਵੀ ਕੇਸ ਬਰੀ ਹੋਊਗਾ, ਜਿੱਥੇ ਇੰਨੇ ਕੇਸ ਬਰੀ ਹੁੰਦੇ ਆ। ਅੰਮ੍ਰਿਤਪਾਲ ਮਹਿਰੋਂ ਦੀ ਮੌਕੇ ਤੇ ਅਪੀਅਰੈਂਸ ਹੈਗੀ ਆ, ਨਹੀਂ ਹੈਗੀ ਆ, ਪੁਲਿਸ ਕਹਿੰਦੀ ਆ ਵੀ ਹੈਗੀ ਆ, ਪਰ ਉਹ ਆਪ ਹੀ ਕਹੀ ਜਾਂਦੇ ਵੀ ਉਹ ਦੁਬਈ ਵੀ ਚਲਾ ਗਿਆ। ਉਹ ਕਿੰਨੀ ਦੂਰ ਸੀਗਾ, ਕਿੰਨੇ ਵਜੇ ਉਹਦੀ ਏਅਰ ਫਲਾਈਟ ਸੀਗੀ, ਕਿੰਨੇ ਟਾਈਮ ਪਹਿਲਾਂ ਉਹ ਉੱਥੇ ਐਂਟਰ ਕਰ ਗਿਆ, 4 ਘੰਟੇ ਪਹਿਲਾਂ ਜਾਣਾ ਹੀ ਪੈਂਦਾ ਇੰਟਰਨੈਸ਼ਨਲ ਫਲਾਈਟ ਨੂੰ, ਤੇ ਉਹ ਕਿੰਨੇ 'ਚ ਪਹੁੰਚ ਸਕਦਾ ਸੀ ਨਹੀਂ। ਸੋ ਅੱਗੇ ਜਿਹੜੀਆਂ ਗੱਲਾਂ ਹੈਗੀਆਂ ਸਾਰੀਆਂ ਆਉਣਗੀਆਂ, ਉਹ ਉਹ ਕਨਫੈਸ ਕੋਈ ਕਰ ਰਿਹਾ, ਨਹੀਂ ਕਰ ਰਿਹਾ, ਉਹ ਤਾਂ ਜੱਜ ਨੇ ਚਲਾਨ ਦੇ ਵਿੱਚ ਦੇਖਣਾ ਵੀ ਕੌਣ ਕੀ ਗਵਾਹ ਤੇ ਐਵੀਡੈਂਸ।
ਤੇ ਇਹਦੇ ਵਿੱਚ ਜਿਹੜਾ ਲੁੱਕ ਆਊਟ ਨੋਟਿਸ ਉਹਨਾਂ ਦਾ ਨਿਕਲਿਆ ਹੈਗਾ, ਉਹਦਾ ਕੀ ਮਤਲਬ ਹੁੰਦਾ? ਤੇ ਬਾਕੀ ਜੇ UAE ਗਏ ਨੇ ਜਾਂ ਦੁਬਈ ਉਹ ਗਏ ਨੇ, ਉੱਥੇ ਕੋਈ ਐਕਸਟ੍ਰੈਡੀਸ਼ਨ ਟ੍ਰੀਟੀ ਇੰਡੀਆ ਦੀ ਹੈ ਜਾਂ ਉਹਨੂੰ ਬੁਲਾਇਆ ਜਾ ਸਕਦਾ?
ਦੇਖੋ, ਉਹ ਅਜੇ ਤਾਂ ਇਹੀ ਆ ਵੀ ਲੁੱਕ ਆਊਟ ਤਾਂ ਉਹਨਾਂ ਦੇ ਵੀ ਦੇਖਿਆ ਜਾਵੇ, ਜੇ ਕਿਸੇ ਏਅਰਪੋਰਟ ਤੇ ਚੜੂਗਾ, ਇਮੀਗ੍ਰੇਸ਼ਨ 'ਚ ਪਤਾ ਲੱਗ ਜਾਊਗਾ। ਹਾਂ, ਉਹਨੂੰ ਇੰਟਰਪੋਲ ਐਕਸੈਪਟ ਕਰਦੀ ਆ ਕਿ ਨਹੀਂ। ਅਜੇ ਤਾਂ ਇਹਨਾਂ ਦਾ ਲੁੱਕ ਆਊਟ ਸਰਕੂਲਰ ਲੋਕਲ ਏਅਰਪੋਰਟਾਂ ਦੇ ਉੱਤੇ ਹੈਗਾ। ਇਹਨਾਂ ਨੇ ਬਾਅਦ 'ਚ ਜਾਰੀ ਕੀਤਾ, ਕਹਿ ਦਿੱਤਾ ਵੀ ਉਹ ਉਦਣ ਹੀ ਸਵੇਰੇ 9:30 ਚਲਾ ਗਿਆ ਸੀ ਤੇ ਇਹਨਾਂ ਨੇ ਤਾਂ ਉਹ ਤੋਂ 2-3 ਦਿਨ ਬਾਅਦ ਕੀਤਾ।
ਉਹ ਇਨਫਰਕਚੁਅਸ ਹੀ ਹੈ।
ਸੋ ਉਹ ਤਾਂ ਖਤਮ ਹੋ ਗਿਆ। ਹਾਂ, ਵਾਪਸ ਆਊਗਾ ਤਾਂ ਫਿਰ ਉਹਦਾ ਪਤਾ ਲੱਗ ਜਾਊਗਾ ਵੀ ਹਾਂ ਵੀ ਆਹ ਬੰਦਾ ਆ ਗਿਆ, ਕਿਉਂਕਿ ਪਾਸਪੋਰਟ ਜਿਹੜਾ ਹੋਊਗਾ, ਜਾਂ ਉਹ ਇਹਨਾਂ ਨੂੰ ਇਹ ਵੀ ਨਹੀਂ ਵੀ ਉੱਥੋਂ ਗਾਂਹ ਤਾਂ ਨਹੀਂ ਕਿਤੇ ਚਲਾ ਗਿਆ। ਉਹ ਉੱਥੋਂ ਜਿਹੜੀ ਇਹਨਾਂ ਦੀ ਟ੍ਰੀਟੀ ਹੁੰਦੀ ਆ ਮਿਊਚੁਅਲ ਇੰਟੈਲੀਜੈਂਸ ਦੀ, ਉਹਦੇ ਤੋਂ ਲੈਣਗੇ। UAE ਵਰਗੇ ਮੁਲਕਾਂ ਚੋਂ ਲੈ ਆਉਂਦੇ ਆ ਬੰਦੇ ਇਹਨਾਂ ਨੂੰ। ਕਈ ਵਾਰੀ ਇਹ ਏਜੰਸੀਆਂ ਆਪਸ ਦੇ ਵਿੱਚ ਗਿੱਟ-ਮਿੱਟ ਕਰਕੇ ਤੇ ਉੱਥੇ ਕਿਸੇ ਜੁਰਮ 'ਚ ਮੰਨ ਲਓ ਫੜਿਆ ਜਾਵੇ ਬੰਦਾ, ਤਾਂ ਫੇਰ ਉਹ ਮਿਊਚੁਅਲ ਦੇ ਨਾਲ ਹੀ ਵੈਸੇ ਹੀ ਲੈ ਆਉਂਦੇ ਆ ਤੇ ਅਰੈਸਟ ਉਹਦੀ ਇੱਥੋਂ ਪਾ ਦਿੰਦੇ ਆ। ਉਹ ਅਗਲੀਆਂ ਗੱਲਾਂ ਹੈਗੀਆਂ। ਹਾਲ ਦੀ ਘੜੀ ਉਹ ਅਬਸਕੌਂਡ ਹੈ ਤੇ ਜੇ ਨਹੀਂ ਆਊਗਾ ਤੇ ਉਹ ਫਿਰ ਪੀਓ ਹੋ ਜਾਊਗਾ। ਤੇ ਜਿਹੜੇ ਦੋ ਤੇ ਚਾਰ ਬੰਦਿਆਂ ਦੇ ਦੋ ਦੇ ਉੱਤੇ ਕੇਸ ਉਹਨਾਂ ਨੇ ਕਹੇ ਆ, ਦੋ ਫੜੇ ਆ। ਦੋ ਸ਼ਾਇਦ ਉਹਨਾਂ ਤੇ ਉੱਤੇ ਰਣਜੀਤ ਸਿੰਘ ਹੈਗਾ, ਉਹ ਮੈਨੂੰ ਲੱਗਦਾ ਬੁੱਤ ਵਾਲੇ ਕੇਸਾਂ ਦੇ ਵਿੱਚ ਸੀਗਾ ਨੌਜਵਾਨ। ਪਿੱਛੇ ਜਿਹੇ ਉਹਦੇ ਉਹ ਐਕਸਪਲੋਸਿਵ ਆਰਮ ਕੇਸ ਦੇ ਵਿੱਚ ਵੀ ਰਿਹਾ ਉਹ, ਮੈਨੂੰ ਲੱਗਦਾ 2.5-3 ਸਾਲ ਅੰਦਰ।
ਇਹਨਾਂ ਦੇ ਫਾਦਰ ਦੀ ਵੀ ਇੱਕ ਇੰਟਰਵਿਊ ਆਈ ਹੈ ਕਿਸੇ ਚੈਨਲ ਦੇ ਉੱਤੇ। ਤੇ ਮਤਲਬ ਕਿ ਇਹ ਜਿਹੜੇ ਤੁਸੀਂ ਆਮ ਤੌਰ ਤੇ ਕੇਸ ਕਰਦੇ ਹੋ, ਜਿਵੇਂ ਤੁਸੀਂ ਦੱਸਿਆ ਕਿ ਬੁੱਤ ਵਾਲੇ ਮਾਮਲੇ ਦੇ ਵਿੱਚ ਵੀ ਸੀਗੇ, ਵੀ ਕਿਸ ਕਿਸਮ ਦਾ ਮਤਲਬ ਕਿ ਇਹਨਾਂ ਦਾ ਪਿਛੋਕੜ ਹੁੰਦਾ ਹੈ ਫੈਮਲੀਆਂ ਦਾ, ਇਕਨੋਮਿਕ, ਸਮਾਜਿਕ, ਇਹ ਜਿਹੜੇ ਲੋਕ, ਜਿਹੜੇ ਨੌਜਵਾਨ ਇਹਨਾਂ ਮਾਮਲਿਆਂ ਦੇ ਵਿੱਚ ਇਨਵੋਲਵ ਨੇ?
ਦੇਖੋ, ਇਹਦੇ 'ਚ ਤਾਂ ਜਿਹੜੇ ਕਹਿ ਸਕਦੇ ਹੋ ਵੀ ਕੋਈ ਆਰਥਿਕ ਪੱਧਰ ਤੇ ਕੋਈ ਚੰਗੇ ਪੱਧਰ ਤੇ ਨਹੀਂ ਨੌਜਵਾਨ, ਆਮ ਖੇਤੀਬਾੜੀ ਵਾਲੇ ਹੀ। ਜਿਹੜਾ ਹੁਣ ਅੰਮ੍ਰਿਤਪਾਲ ਦਾ ਪਤਾ ਲੱਗਦਾ ਵੀ ਪਹਿਲਾਂ ਮੁਸਲਮਾਨ ਪਰਿਵਾਰ ਚੋਂ ਸੀਗਾ ਤੇ ਬਾਅਦ ਦੇ ਵਿੱਚ ਇਹ ਅੰਮ੍ਰਿਤ ਛਕ ਕੇ ਸਿੰਘ ਸਜਿਆ ਸੀਗਾ। ਤੇ ਬਾਕੀ ਇਹ ਵੀ ਕੋਈ ਬਹੁਤੇ ਅਮੀਰ ਘਰਾਂ ਚੋਂ ਤਾਂ ਕੋਈ ਵੀ ਇਸ ਪਾਸੇ ਨੂੰ ਆਉਂਦਾ ਹੀ ਨਹੀਂ ਜਿਹੜਾ। ਤੇ ਉਹਦੇ 'ਚ ਇਹ ਆ ਵੀ ਇਹਦੇ ਕਈ ਸਾਲ ਪਹਿਲਾਂ ਇਹ ਅੰਮ੍ਰਿਤਪਾਲ ਮਹਿਰੋਂ ਦੇ ਬਾਹਰੋਂ ਪੈਸੇ ਪੂਸੇ ਭੇਜਦੇ ਹੁੰਦੇ ਸੀ, ਉਹ ਇੱਥੇ ਸੇਵਾ ਕਰਦਾ ਸੀ, ਕਿਸੇ ਦਾ ਵਿਆਹ ਕਰਤਾ, ਕਿਸੇ ਦਾ ਮੈਡੀਕਲ, ਕਿਸੇ ਨੂੰ ਕੂਲਰ ਦੇ ਤਾ, ਕਿਸੇ ਨੂੰ ਕੋਈ ਵਾਟਰ ਕੂਲਰ ਲਾ ਤਾ। ਈਵਨ ਥਾਣੇ ਦੇ ਵਿੱਚ ਵੀ ਇਹਨੇ ਲੈਂਟਰ ਲੂੰਟਰ ਪਵਾਇਆ ਸੀ। ਇੱਕ ਵਾਰ ਮੇਰੇ ਕੋਲ ਆਇਆ ਸੀਗਾ, ਇਨਕਮ ਟੈਕਸ ਦੀ ਨੋਟਿਸ ਨਾਲ ਆਇਆ ਸੀ ਇੱਥੇ ਲੁਧਿਆਣਿਓਂ ਇਹਨੂੰ, ਤੇ ਉਦੋਂ ਕੋਈ ਇਨਕਮ ਟੈਕਸ ਨਾਲ ਸੰਬੰਧਿਤ ਵਕੀਲ ਸੀ, ਮੈਂ ਮਿਲਾ ਤੇ ਸੀ ਕਿ ਉਹ ਮੈਂ ਤਾਂ ਕਰਦਾ ਨਹੀਂ ਸੀ। ਸੋ ਕਾਫੀ ਲੰਮੇ ਸਮੇਂ ਤੋਂ ਸਰਗਰਮ ਸੀਗਾ ਤੇ ਹੁਣ ਬੰਦੇ ਦੀ ਕੀ ਮਾਨਸਿਕਤਾ ਆ, ਕਿੱਥੋਂ ਉਹ ਆਪਰੇਟ ਹੋ ਕੇ ਕਿਵੇਂ ਉਹਨੇ ਉਹਨੂੰ ਕੀਤਾ, ਇਸ ਹੱਦ ਤੱਕ ਚਲਾ ਗਿਆ। ਸੋ ਹਰੇਕ ਬੰਦੇ ਦੀ ਸਹਿਣਸ਼ੀਲਤਾ ਆਪੋ ਆਪਣੀ ਡਿਫਰੈਂਟ ਹੁੰਦੀ ਆ। ਕੋਈ ਨਿੱਕੀ ਜਿਹੀ ਗੱਲ ਦੇ ਉੱਤੇ ਬਹੁਤ ਵੱਡਾ ਇਸ਼ੂ ਬਣਾ ਲੈਂਦਾ, ਕੋਈ ਬਹੁਤ ਵੱਡੀ ਗੱਲ ਨੂੰ, ਜਾਂ ਉਹਦੇ ਸੰਦਰਭ ਕੀ ਹੁੰਦੇ ਆ, ਉਹਨੂੰ ਲੱਗਦਾ ਹੁੰਦਾ ਵੀ ਇਹ ਬਹੁਤ ਵੱਡਾ ਇਸ਼ੂ ਆ, ਕਈਆਂ ਨੂੰ ਲੱਗਦਾ ਹੁੰਦਾ ਵੀ ਨਹੀਂ, ਇਹ ਤਾਂ ਕੋਈ ਇਸ਼ੂ ਹੈ ਨਹੀਂਗਾ, ਸਾਡੇ ਮਸਲੇ ਵੱਡੇ ਆ, ਸਾਨੂੰ ਇਹਨਾਂ ਛੋਟੀਆਂ ਗੱਲਾਂ 'ਚ। ਹੁਣ ਸੋਸ਼ਲ ਮੀਡੀਆ ਤੇ ਦੇਖੀਦਾ, ਕਈ ਕਹਿੰਦੇ ਨਹੀਂ, ਇਹ 'ਤੇ ਨਹੀਂ ਪੈਣਾ ਚਾਹੀਦਾ। ਹਾਂ, ਸਿੱਧੇ ਤੁਸੀਂ ਕੰਚਨ ਰਾਣੀ ਨੂੰ ਵੀ ਜਸਟੀਫਾਈ ਨਹੀਂ ਕਰ ਸਕਦੇ, ਕਿਉਂਕਿ ਉਹਦਾ ਕੰਟੈਂਟ ਜਿਹੜਾ ਉਹ ਮੋਰਲੀ ਨਹੀਂ ਇਜਾਜ਼ਤ ਦਿੰਦਾ ਸਮਾਜ ਦੇ ਵਿੱਚ। ਤੇ ਪਰ ਇਹ ਕਹਿਣਾ ਵੀ ਉਹਦੇ ਖਤਮ ਹੋਣ ਨਾਲ ਹੀ ਖਤਮ ਹੋ ਗਿਆ ਸਾਰਾ ਕੰਟੈਂਟ, ਉਹ ਤਾਂ ਹੈ ਨਹੀਂਗਾ। ਇਹ ਪਤਾ ਇਹ ਵੀ ਲੱਗਾ, ਤੁਹਾਡੇ ਮੀਡੀਏ ਤੋਂ ਹੀ ਪਤਾ ਲੱਗਿਆ ਵੀ ਉਹਦੇ ਫੋਲੋਅਰ ਵੱਧ ਗਏ ਉਹਦੀ ਮੌਤ ਤੋਂ ਬਾਅਦ। ਸੋ ਇਹ ਤਾਂ ਇੱਕ ਪਤਾ ਲੱਗਦਾ ਵੀ ਸੁਸਾਇਟੀ ਕਿੱਧਰ ਨੂੰ ਜਾ ਰਹੀ ਹੈ, ਜਾਂ ਲੋਕੀ ਵੈਸੇ ਹੀ ਚਰਚਾ ਦੇ ਵਿੱਚ ਜਿਹੜੀ ਕੋਈ ਚੱਲਦੀ ਆ ਗੱਲ, ਉਹਦੇ ਉੱਤੇ ਹੀ ਰਿਐਕਟ ਕਰਨਾ ਚਾਹੁੰਦੇ, ਦੇਖਣਾ ਚਾਹੁੰਦੇ ਵੀ ਦੇਖੀਏ ਵੀ ਕੀ ਸੀ, ਏਡੀ ਗੱਲ ਕੀ ਹੋ ਗਈ ਜਿਹੜੀ ਇਹਨੂੰ ਮਾਰਨਾ ਪੈ ਗਿਆ, ਉਹ ਦੇਖੀਏ ਸਰ। ਉਹ ਫਿਰ ਹੁਣ ਜੇ ਕੋਈ ਵਿਊ ਵੱਧਦਾ ਤੇ ਉਹਦੇ ਪੈਸੇ ਵੀ ਜਿਹੜੇ ਆ ਉਹਨਾਂ ਨੂੰ ਜਾਂਦੇ, ਜਿਵੇਂ ਪਤਾ ਲੱਗਦਾ ਵੀ YouTube ਵਾਲੇ ਦਿੰਦੇ ਆ। ਸੋ ਇਹ ਇੱਕ ਸਰਕਲ ਹੀ ਹੈਗਾ। ਉਹਦੇ 'ਚ ਵੈਸੇ ਜਿਹੜਾ ਇਹਦਾ ਉੱਦਾਂ ਢੰਗ ਵੀ ਹੈਗਾ, ਇਹਨੂੰ ਰਿਪੋਰਟ ਵੀ ਕੀਤਾ ਜਾ ਸਕਦਾ ਇਹੋ ਜਿਹੇ ਕੰਟੈਂਟ ਨੂੰ। ਵੈਸੇ ਤਾਂ ਮੁੱਢਲੇ ਰੂਪ 'ਚ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ, ਜਿਹੜੇ ਕੋਈ ਇੱਦਾਂ ਦੇ ਹੈਗੇ ਆ, ਉਹ ਸਾਡੀ ਸੁਸਾਇਟੀ ਦੀ ਜਿਸ ਤਰ੍ਹਾਂ ਹੈਗੀ ਉਹਦੇ ਚੋਂ ਉਹਨੂੰ ਬਲੌਕ ਕਰਨੇ ਚਾਹੀਦੇ ਆ। ਜੇ ਤੁਸੀਂ ਕਿਸੇ ਸਿਆਸੀ ਪਾਰਟੀ ਦੇ ਵਿਰੁੱਧ ਕੀਤੀਆਂ ਹੋਈਆਂ ਗੱਲਾਂ ਨੂੰ ਬਲੌਕ ਕਰ ਸਕਦੇ ਹੋ, ਜਾਂ ਕੋਈ ਆਪਣੇ ਹੱਕ ਦੀ ਗੱਲ ਕਰਦਾ ਉਹਨੂੰ ਬਲੌਕ ਕਰਦੇ ਹੋ, ਤੇ ਇਹੋ ਜਿਹੇ ਗੰਦ ਨੂੰ ਕਿਉਂ ਨਹੀਂ ਬਲੌਕ ਕੀਤੇ? ਉਹ ਜਾਣਬੁੱਝ ਕੇ ਉਹ ਸਮਾਜ ਦੇ ਵਿੱਚ ਪ੍ਰੋਵੋਕੇਸ਼ਨ ਰੱਖਣ ਦੇ ਵਾਸਤੇ, ਜਿਹੜੀ ਪਿਛਲੇ ਲੰਮੇ ਸਮੇਂ ਤੋਂ ਬੀਜੇਪੀ ਦੀ ਪਾਲਿਸੀ ਰਹੀ ਹੈ, ਪੰਜਾਬ ਦੇ ਵਿੱਚ ਕੋਈ ਰਿਫਟ ਪਏ ਕਿਸੇ ਨਾ ਕਿਸੇ ਗੱਲ ਦੇ ਉੱਤੇ, ਵੰਡੀ ਰਹੇ ਜਿਹੜੀ ਆ ਪੰਥਕ ਸਿਆਸਤ, ਸਿੱਖ ਵੋਟ, ਪੰਜਾਬ ਦੀ ਵੋਟ, ਭਾਵੇਂ ਸਿੱਖਾਂ ਦਲਿਤਾਂ ਦੇ ਵਿੱਚ, ਭਾਵੇਂ ਸਿੱਖਾਂ ਹਿੰਦੂਆਂ ਦੇ ਵਿੱਚ, ਕਦੀ ਸਿੱਖਾਂ ਗੁੱਜਰਾਂ ਜਾਂ ਮੁਸਲਮਾਨਾਂ ਦੇ ਵਿੱਚ, ਇਹੋ ਜਿਹੀਆਂ ਕਈ ਵਾਰੀ ਗੱਲਾਂ ਲੱਗਦੀਆਂ ਹੁੰਦੀਆਂ ਵੀ ਹੋ ਜਾਂਦੀਆਂ ਸੁਭਾਵਿਕ, ਪਰ ਉਹਨੂੰ ਅਡਾਪਟ ਕਰ ਲੈਂਦੀ ਹੈ ਸਟੇਟ, ਫਿਰ ਉਹਨੂੰ ਉਹ ਪ੍ਰਵੋਕ ਕਰਕੇ ਤੇ ਵਧਾਉਣਾ ਚਾਹੁੰਦੀ ਹੈ, ਪਰ ਬਹੁਤੀ ਵਾਰੀ ਕਾਮਯਾਬ ਨਹੀਂ ਹੁੰਦੀ ਸਟੇਟ। ਇਸ ਮਸਲੇ ਤੇ ਵੀ ਕਈ ਵਾਰ ਲੱਗਦਾ ਹੁੰਦਾ, ਜਿਹੜੇ ਸਟੇਟ ਆਪਰੇਟਿਵ ਬੰਦੇ ਹੁੰਦੇ ਆ, ਉਹਨਾਂ ਦੇ ਬੋਲਣ ਤੋਂ ਪਤਾ ਲੱਗ ਜਾਂਦਾ ਵੀ ਇਹ ਚਾਹੁੰਦੇ ਆ ਵੀ ਇਹ ਜਿਹੜਾ ਮੁੱਦਾ ਵਧੇ ਤੇ ਜਿਹੜੀ ਲਕੀਰ ਆ ਵੰਡ ਵਧੀ ਰਹੇ। ਜਾਂ ਤਾਂ ਇਹ ਚੀਜ਼ ਦੇ ਉਹ ਵੀ ਨਹੀਂ ਹੁੰਦੇ ਵੀ ਤੁਸੀਂ ਜਾਂ ਬਲੈਕ ਐਂਡ ਵਾਈਟ ਵੀ ਹੈ ਨਹੀਂਗਾ, ਤੁਸੀਂ ਜਾਂ ਇੱਧਰ ਜਾਂ ਉੱਧਰ ਵਾਲੀ ਗੱਲ ਵੀ ਨਹੀਂ ਹੋ ਸਕਦੀ, ਸਾਰੇ ਨਹੀਂ ਇਸ ਤਰ੍ਹਾਂ ਹੋ ਸਕਦੇ। ਤੇ ਉਹ ਕੋਈ ਗ੍ਰੇ ਪਾਰਟ ਗ੍ਰੇ ਹੁੰਦਾ ਉਹਦੇ ਵਿੱਚ, ਉਹਦੇ ਵਿੱਚ ਵੀ ਰਹਿ ਕੇ ਸੋਚਣਾ ਜਾਂ ਦੇਖਣਾ ਪੈਂਦਾ, ਜਾਂ ਬਿਲਕੁਲ ਸੈਪਰੇਟ ਹੋ ਕੇ ਪੱਤਰਕਾਰਾਂ ਨੂੰ ਸੈਪਰੇਟ ਹੋ ਕੇ ਦੇਖਣਾ ਚਾਹੀਦਾ।
ਗ੍ਰੇ ਪੀਰੀਅਡ ਤਾਂ ਹੁੰਦਾ ਹੀ।
ਸੋ ਇਹ ਇੱਕ ਮੁੱਦਾ ਹੈ ਨਹੀਂਗਾ ਜਿਹਦੇ ਤੇ ਤੁਸੀਂ ਬਲੈਕ ਐਂਡ ਵਾਈਟ 'ਚ ਦੇਖ ਸਕਦੇ ਹੋ। ਇਹਨੂੰ ਐਨਾਲਾਈਜ਼ ਕਰੋਗੇ ਬਾਕੀਆਂ ਘਟਨਾਵਾਂ, ਜਦੋਂ ਕੋਈ ਵੀ ਇੱਕਦਮ ਮੁੱਦਾ ਆ ਕੇ ਸੋਸ਼ਲ ਮੀਡੀਆ ਤੇ ਛਾ ਜਾਂਦਾ ਤੇ ਬਾਕੀ ਗੰਭੀਰ ਮੁੱਦਿਆਂ ਨੂੰ ਪਰੇ ਕਰਦਾ, ਤਾਂ ਉਹਦੇ ਉੱਤੇ ਗੰਭੀਰ ਵਿਚਾਰ ਜ਼ਰੂਰ ਹੋਣੀ ਚਾਹੀਦੀ ਵੀ ਅਜਿਹਾ ਕਿਉਂ ਹੁੰਦਾ, ਗੰਭੀਰ ਮੁੱਦੇ ਨੂੰ ਕਿਉਂ ਨਹੀਂ ਉਛਾਲ ਕੇ ਉਹਨੂੰ ਜਗ੍ਹਾ ਮਿਲਦੀ ਤੇ ਇਹੋ ਜਿਹੇ ਮੁੱਦੇ ਨੂੰ ਕਿਉਂ। ਠੀਕ ਆ, ਉਹਨਾਂ ਨੂੰ ਬੁਰਾ ਲੱਗਿਆ, ਉਹਨਾਂ ਨੇ ਮਾਰਤਾ, ਉਹਨਾਂ ਨੇ ਕਨਫੈਸ ਕਰ ਲਿਆ। ਕਨਫੈਸ ਵੀ ਇਨ ਦੀ ਸੈਂਸ ਉਹ ਐਡਮਿਸਿਬਲ ਨਹੀਂ ਹੈਗਾ। ਫੜੇ ਗਏ, ਕੇਸ ਚੱਲੂਗਾ, ਕੁਝ ਵਕੀਲ ਜਿਹੜੇ ਆ ਉਹ ਉਹ 'ਚ ਮਦਦ ਕਰਨਗੇ ਤੇ ਉਹ ਕੇਸ ਜਿਹੜਾ ਅਦਾਲਤ ਦੇਖੂਗੀ ਕੀ ਹੋਊਗਾ ਉਹਦੇ ਉੱਤੇ।
ਠੀਕ ਹੈ ਜੀ।
ਚਰਚਾ ਕਰਨ ਦੇ ਨਾਲ ਉਹ ਕੇਸ ਦੇ ਉੱਤੇ ਕੋਈ ਇਫੈਕਟ ਨਹੀਂ ਪੈਣਾ।
ਲਾਸਟ ਤੇ ਮੈਂ ਪੁੱਛੂੰਗਾ, ਹਜੇ ਜਿਹੜੇ ਇਸ ਤਰ੍ਹਾਂ ਦੇ ਹੋਰ ਕੰਟੈਂਟ ਕ੍ਰੀਏਟਰ ਨੇ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਦੇ ਗਰੁੱਪ ਵੱਲੋਂ, ਅੰਮ੍ਰਿਤਪਾਲ ਮਹਿਰੋਂ ਵੱਲੋਂ, ਤੇ ਉਹ ਆਪ ਹੁਣ ਦੁਬਈ ਜਾ ਚੁੱਕੇ ਨੇ, ਉਹਨਾਂ ਦੇ ਦੋ ਸਾਥੀ ਫੜੇ ਜਾ ਚੁੱਕੇ ਨੇ। ਇਹ ਜਿਹੜੇ ਸਾਰਾ ਗਰੁੱਪ ਹੈਗਾ, ਹੁਣ ਇਹਨਾਂ ਦੇ ਸਾਹਮਣੇ ਅਗਲਾ ਰਸਤਾ ਕੀ ਹੈ ਜੀ?
ਦੇਖੋ, ਇਹ ਤਾਂ ਹੁਣ ਉਹਨਾਂ ਨੇ ਹੀ ਇਹ ਰਸਤਾ ਅਖਤਿਆਰ ਕੀਤਾ, ਉਹਦੀ ਜ਼ਿੰਮੇਵਾਰੀ ਵੀ ਉਹਨਾਂ ਦੀ ਹੈਗੀ ਆ। ਤੇ ਅੱਗੇ ਉਹ ਉਸ ਤਰ੍ਹਾਂ ਕੋਈ ਅਨਾਉਂਸ ਗਰੁੱਪ ਤਾਂ ਹੈ ਨਹੀਂਗਾ ਵੀ ਹਾਂ ਸਾਡਾ ਆਹ ਜਥਾ ਆ ਜਾਂ ਆਹ ਆ ਤੇ ਇਹ ਸਾਡਾ ਆਹ ਉਦੇਸ਼ ਆ, ਆਹ ਮੰਤਵ ਆ। ਇਹ ਤਾਂ ਇੰਡੀਵਿਜੂਅਲ ਬੰਦੇ ਨੂੰ ਆਈ, ਉਹਨਾਂ ਚੌਂ ਨੇ ਸੋਚ ਰਲੀ, ਉਹਨਾਂ ਨੇ ਉਹ ਕਰ ਦਿੱਤਾ। ਸੋ ਜਿਹੜੀਆਂ ਧਮਕੀਆਂ ਹੋ ਸਕਦਾ ਕਈ ਵਾਰੀ ਕੋਈ ਦੂਸਰੇ ਵਾਲੇ ਵੀ ਦਿੰਦੇ ਆ। ਇਹਦੇ 'ਚ ਇਹਦੇ 'ਚ ਇੱਕ ਦੂਜੇ ਦੇ ਵਿਰੁੱਧ ਵੀ ਹੁੰਦੀ ਆ।
ਇਹਨਾਂ ਦੇ ਖਾਤੇ ਪਈ ਜਾਂਦੇ ਆ।
ਅਗਲਾ ਕਹਿੰਦਾ ਠੀਕ ਹੈ, ਇਹਦੀ ਠਿੱਬੀ ਲਵਾਓ, ਇਹਦੇ ਮੇਰੇ ਕੋਲ ਆ ਜਾਣਗੇ। ਸੋ ਜਿਹੜੇ ਕੰਟੈਂਟ ਕ੍ਰੀਏਟਰ ਹੈਗੇ ਆ, ਉਹ ਕਿਹੜਾ ਕਿਤੇ ਦੁੱਧ ਧੋਤੇ ਹੀ ਆ, ਉਹ ਵੀ ਇੱਕ ਦੂਜੇ ਨੂੰ ਹੋ ਸਕਦਾ ਵੀ ਉਹ ਵੀ ਇਹਦੀ ਡਾਊਨ ਗਈ ਤੇ ਇਹਨੂੰ ਵੀ ਇੱਧਰ ਉੱਧਰੋਂ ਫੂਕ ਮਰਾਓ। ਉਹ ਪਤਾ ਤਾਂ ਲੱਗ ਜਾਂਦਾ ਸਰਕਾਰ ਨੂੰ। ਹੋ ਸਕਦਾ ਸਰਕਾਰ ਵੀ ਵਿੱਚੋਂ ਕੁਛ ਹਿੱਸਾ ਚਾਹੁੰਦਾ ਹੋਵੇ ਵੀ ਠੀਕ ਆ, ਇਹ ਸਨੱਬ ਹੋ ਹੀ ਜਾਣ, ਵੀ ਸਾਡੇ ਗਲ ਸਾਨੂੰ ਬੰਦ ਨਾ ਕਰਨੇ ਪੈਣ, ਇਸ ਤਰ੍ਹਾਂ ਹੀ ਇਹ ਡਰ ਡੁਰ ਕੇ ਬੰਦ ਹੋ ਜਾਣ। ਸੋ ਉਹ ਖਤਮ, ਬੰਦ ਤਾਂ ਹੋਣੇ ਚਾਹੀਦੇ ਆ।
ਜੀ, ਬੰਦ।
ਇਹ ਗੰਭੀਰ ਤੇ ਸੰਜੀਦਾ ਨੂੰ ਬੰਦ ਕੀਤਾ ਜਾਂਦਾ, ਇਹੋ ਜਿਹਿਆਂ ਨੂੰ ਬੰਦ ਕਿਉਂ ਨਹੀਂ ਕੀਤਾ ਜਾਂਦਾ?
ਇਹ ਸਵਾਲ।
ਇਹ ਸਟੇਟ ਦੇ ਉੱਤੇ ਸਭ ਤੋਂ ਵੱਡਾ ਸਵਾਲ ਹੈਗਾ ਵੀ ਕਿਉਂ ਕਿਸੇ ਨੂੰ ਇਸ ਹੱਦ ਤੱਕ ਜਾਣਾ ਪਿਆ, ਉਹ ਕਿਸ ਤਰ੍ਹਾਂ ਗਿਆ, ਉਹਦੀ ਕੀ ਮਨਸ਼ਾ ਸੀ, ਉਹ ਇੱਕ ਅਗਲੀਆਂ ਗੱਲਾਂ ਹੈਗੀਆਂ, ਉਹਦੇ ਤੇ ਵੀ ਵਿਚਾਰ ਹੋ ਸਕਦੀ ਹੈ। ਪਰ ਇਹੋ ਜਿਹਾ ਕੰਟੈਂਟ ਇੱਕ ਰਿਸਟ੍ਰਿਕਟਡ ਜਿਹੜਾ ਕੰਟੈਂਟ ਹੋਣਾ ਚਾਹੀਦਾ। ਲੋਕੀ ਜਿਹੜੇ ਕਹਿੰਦੇ ਆ, ਉਹਨਾਂ ਨੂੰ ਆਪਣੇ ਫੋਨਾਂ ਦੇ ਵਿੱਚ ਉਹ ਜਿਹੜੀਆਂ ਸੈਟਿੰਗਸ ਕਰਨੀਆਂ ਚਾਹੀਦੀਆਂ, ਉਹਨਾਂ ਦੇ ਉੱਤੇ ਉਹ ਕੰਟੈਂਟ ਨਾ ਆਵੇ। ਜਿੱਥੇ ਕੋਈ ਆਉਂਦਾ, ਉਹਨੂੰ ਰਿਪੋਰਟ ਕਰੋ ਵੀ ਸਾਡੀ ਸੁਸਾਇਟੀ ਦੇ ਉਲਟ ਆ ਇਹ, ਤੇ ਉਹ ਆਟੋਮੈਟਿਕਲੀ ਜੇ 100, 200, 500 ਬੰਦਾ ਰਿਪੋਰਟ ਕਰੂਗਾ ਤੇ ਉਹ ਬੰਦ ਵੀ ਹੋ ਜਾਂਦੇ ਆ।
ਇੱਕ ਇਹ ਵੀ ਗੱਲ ਆ ਰਹੀ ਹੈ ਵੀ ਫਾਲੋਅਰਸ ਤੇ ਗੱਲ ਕਿਉਂ ਨਹੀਂ ਹੁੰਦੀ, ਵੀ ਜਦੋਂ ਇੰਨੇ ਲੈਵਲ ਤੇ ਲੋਕ ਫੋਲੋ ਕਰਦੇ ਨੇ, ਵੀ ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾਂਦਾ?
ਦੇਖੋ, ਫਾਲੋਅਰ ਜਿਹੜੇ ਹੈਗੇ ਆ, ਹੁਣ ਫਾਲੋਅਰ ਤਾਂ ਕੋਈ ਨਹੀਂ ਆਉਂਦਾ ਸਾਹਮਣੇ। ਜੇ 4 ਲੱਖ ਫਾਲੋਅਰ, ਕੋਈ ਇੱਕ ਬੰਦਾ ਦੱਸੋ ਵੀ ਫਲਾਨਾ ਫਾਲੋਅਰ ਆ, ਉਹ ਕੌਣ ਆ, ਉਹ ਪਤਾ ਨਹੀਂ ਲੱਗਦਾ। ਉਹ ਕਈ ਵਾਰੀ ਫੇਕ ਵੀ ਹੁੰਦੇ ਆ। ਉਹ ਜਿਹੜੀਆਂ ਜਿਨ੍ਹਾਂ ਨੇ ਬਣਾਏ ਹੁੰਦੇ ਆ ਆਪਣੇ ਅਕਾਊਂਟ, ਉਹ ਬੂਸਟ ਵੀ ਕਰਦੇ ਆ ਫੇਕ ਆਈਡੀਆਂ ਤੋਂ, 10 ਬੰਦੇ 100 ਬੰਦੇ ਦਾ ਚਲਾਈ ਜਾਂਦੇ ਆ ਵੀ ਦੇਖੋ ਜੀ, ਉਹ ਇੱਕ ਤੋਂ ਇੱਕ ਤੋਂ ਗਾਂਹ ਤੋਂ ਗਾਂਹ ਕੰਟੈਂਟ ਜਾਂਦੇ ਆ।
ਉਹ ਬੂਸਟ ਅਪ ਵੀ ਕਰਦੇ ਨੇ।
ਸੋ ਇਹ ਫਾਲੋਅਰ ਜਿਹੜੇ ਆ, ਕੋਈ ਆਈਡੀ ਜਿਹੜੀ ਬੰਦਾ ਸ਼ਨਾਖਤ ਹੁੰਦੀ ਹੋਵੇ ਵੀ ਫਲਾਨਾ ਵੀ ਆਈਡੀ ਆ, ਉਹ ਦੇਖੋ ਜੀ, ਉਹ ਇਹਦਾ ਫਾਲੋਅਰ, ਉਹ ਨਹੀਂ ਪਤਾ ਲੱਗਦਾ ਫਾਲੋਅਰ ਕੌਣ ਆ। ਫੇਕ ਵੀ ਹੋ ਸਕਦੇ, ਲੋਕਾਂ ਨੇ ਨਕਲੀ ਆਈਡੀਆਂ ਵੀ ਬਣਾਈਆਂ ਹੁੰਦੀਆਂ ਵੀ ਮੇਰਾ ਪਤਾ ਨਾ ਲੱਗੇ ਵੀ ਮੈਂ ਇਹ ਫਾਲੋਅਰ ਆ। ਸੋ ਇਹ ਸਾਰਾ ਪਰਦੇ ਦੇ ਪਿੱਛੇ ਜਿਹੜੀ ਆ ਕੂੜ ਹੀ ਆ, ਇਹ ਫਾਲੋਅਰ ਵੀ ਕੂੜ ਆ ਤੇ ਉਹ ਵੀ ਕੂੜ ਆ।
ਕੰਟੈਂਟ ਕ੍ਰੀਏਟਰ ਟਾਰਗੇਟ ਤੇ ਆ ਜਾਂਦਾ।
ਕੰਟੈਂਟ ਕ੍ਰੀਏਟਰ ਤਾਂ ਆਊਗਾ ਜਿਹੜਾ ਉਹਦਾ ਤਾਂ ਮਨਸ਼ਾ ਹੀ ਇਹ ਆ ਵੀ ਮੈਂ ਸਾਹਮਣੇ ਆਵਾਂ, ਪਤਾ ਲੱਗੇ ਮੇਰਾ, ਮੇਰੇ ਫਾਲੋਅਰ ਬਣਨ, ਜਿੰਨੇ ਲਾਈਕ ਕਮੈਂਟ ਹੋਣਗੇ ਓਨੇ ਉਹ ਚਾਰ ਪੈਸੇ ਜੁੜਦੇ ਉਹਨਾਂ ਨੂੰ। ਇਹੀ ਇਹ ਜਿਹੜੀ ਇੱਕ ਕਹਿ ਦਿੰਦੇ ਆ ਵੀ ਪਿੰਡ ਬਣ ਰਹੀ ਦੁਨੀਆ, ਹਨਾ, ਸਾਰਾ ਨਿਊ ਵਰਲਡ ਆਰਡਰ ਉਹ ਇਹੀ ਆ, ਇਹਦੇ ਵਿੱਚ ਹੀ ਉਹਦਾ ਪਾਰਟ ਆਫ ਗੇਮ ਹੀ ਆ ਉਹ, ਵੀ ਸਾਰੀ ਦੁਨੀਆ ਇਦਾਂ ਇਦਾਂ ਹੀ ਹੋ ਜਾਵੇ ਬਸ। ਜਿਹੜਾ ਵੈਸਟਰਨ ਥਾਟ ਆ, ਉਸ ਚੀਜ਼ ਨੂੰ ਹੀ ਉਹ ਹੋ ਜਾਵੇ। ਤੇ ਬੜੀ ਗੰਭੀਰ ਤੇ ਲੰਬੀ ਤੇ ਬੇਹੂਦਾ ਚਰਚਾ ਵੀ ਚੱਲਦੀ ਹੈ, ਪਰ ਉਹ ਨਹੀਂ ਹੋਣੀ ਚਾਹੀਦੀ।
ਚੱਲਦੀ ਹੈ।
ਪਰ ਸਾਡੀ ਸੁਸਾਇਟੀ ਦਾ ਜੋ ਇਹ ਵੀ ਨਹੀਂ ਵੀ ਔਰਤ ਨੂੰ ਪਰਦੇ 'ਚ ਰੱਖੋ, ਇਹ ਵੀ ਨਹੀਂ ਵੀ ਜਮਾਂ ਹੀ ਤੁਸੀਂ ਪਰਦਾ ਲਾਹ ਦਿਓ। ਸੋ ਜੋ ਕੁਝ ਹੈ ਸਮਾਜ ਦੇ ਨਿਯਮ ਆ, ਉਹਦੇ ਮੁਤਾਬਕ ਹੋਣਾ ਚਾਹੀਦਾ ਤੇ ਤਾਂ ਹੀ ਸਮਾਜ ਜਿਹੜੀ ਆ ਸਹੀ ਤਰੱਕੀ ਕਰ ਸਕਦਾ।
ਹੋਣਾ ਚਾਹੀਦਾ।
ਅਦਰਵਾਈਜ਼ ਜਿਹੜੀ ਆ ਉਹ ਡੂੰਘੀ ਰਸਾਤਲ ਵੱਲ ਨੂੰ, ਜਿਹੜੇ ਵੀ ਕੋਈ ਰਾਜ ਇਸ ਪਾਸੇ ਵਾਲੇ ਨੂੰ ਸੁਚੇਤ ਹੋਣ ਲਈ ਹੋਰ ਗੱਲ ਆ, ਤੇ ਉਹਦੇ ਵਿੱਚ ਗਲਤਾਨ ਹੋਣਾ ਜਿਹੜਾ ਉਹ ਜਿਹੜੀ ਆ ਫਿਰ ਸਮਾਜ ਲਈ ਬਹੁਤ ਔਖਾ ਹੈ। ਤੇ ਉਹਦੇ ਵਿੱਚ ਹੀ ਫਿਰ ਅੰਮ੍ਰਿਤਪਾਲ ਮਹਿਰੋਂ ਵਰਗੇ ਬੰਦੇ ਜਿਹੜੇ ਸੋਚਦੇ ਆ ਵੀ ਗਲਤ ਆ, ਉਸ ਪਾਸੇ ਨੂੰ ਆਪਣੇ ਇੰਡੀਵਿਜੂਅਲ ਫੈਸਲਾ ਜਿਹੜਾ ਲੈਂਦੇ ਆ।
ਜੀ, thank you ਜੀ ਬਹੁਤ ਬਹੁਤ। ਇਹ ਸਨ ਜਸਪਾਲ ਸਿੰਘ ਜੀ ਮੰਝਪੁਰ, ਜਿਨ੍ਹਾਂ ਦੇ ਨਾਲ ਆਪਾਂ ਜੋ ਅੰਮ੍ਰਿਤਪਾਲ ਮਹਿਰੋਂ ਉਹਨਾਂ ਦਾ ਸਾਰਾ ਵਰਤਾਰਾ ਚੱਲਿਆ, ਜੋ ਕੰਚਨ ਕੁਮਾਰੀ ਦਾ ਕਤਲ ਹੋਇਆ, ਉਹਦੇ ਜਿਹੜੇ ਬਹੁਪੱਖੀ ਪੱਖ ਨੇ, ਜਿਹੜਾ ਬੁਨਿਆਦੀ ਸਵਾਲ ਇਹਨਾਂ ਨੇ ਉਠਾਇਆ ਕਿ ਜਿਹੜੇ ਇਸ ਕਿਸਮ ਦੇ ਕੰਟੈਂਟ ਕ੍ਰੀਏਟਰ ਨੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਪਰ ਸੋਸ਼ਲ ਮੀਡੀਆ ਦੇ ਉੱਤੇ ਬੀਤੇ ਸਮਿਆਂ ਦੇ ਵਿੱਚ ਜਿਹੜਾ ਕੋਈ ਸਿਆਸੀ ਤੌਰ ਤੇ ਸੰਜੀਦਾ ਕੰਟੈਂਟ ਹੈ ਜਾਂ ਕੋਈ ਪੱਤਰਕਾਰੀ ਦੇ ਵਿੱਚ ਸੰਜੀਦਾ ਕੰਟੈਂਟ ਹੈ, ਉਹਨਾਂ ਖਾਤਿਆਂ ਨੂੰ ਜਿਸ ਢੰਗ ਦੇ ਨਾਲ ਸਰਕਾਰ ਦੇ ਵੱਲੋਂ ਬੈਨ ਕੀਤਾ ਜਾਂਦਾ ਤੇ ਉਸ ਕਿਸਮ ਦੀ ਚਾਰਾਜੋਈ ਇਹਨਾਂ ਮਾਮਲਿਆਂ ਦੇ ਵਿੱਚ ਵੀ ਹੋਣੀ ਚਾਹੀਦੀ ਹੈ, ਤਾਂ ਜੋ ਇਸ ਕਿਸਮ ਦੀ ਜਿਹੜੀ ਨੌਬਤ ਹੈ ਉਹ ਨਾ ਆਵੇ, ਜਿਹੜੀ ਕਿ ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਹਵਾਲੇ ਦੇ ਨਾਲ ਤੇ ਕੰਚਨ ਕੁਮਾਰੀ ਉਹਨਾਂ ਦੇ ਕਤਲ ਦੇ ਹਵਾਲੇ ਦੇ ਨਾਲ ਸਾਡੇ ਸਾਹਮਣੇ ਆਈ ਹੈ। ਧੰਨਵਾਦ।